ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਦੇ ਸਮਰਥਕਾਂ ਵੱਲੋਂ ਲਗਾਏ ਫਲੈਕਸ ਬੋਰਡ ਤੇ ਭਗਵਾਨ ਵਾਲਮੀਕੀ ਆਸ਼ਰਮ ਦੀ ਤਸਵੀਰ ਤੇ ਪਾਰਟੀ ਦਾ ਲੋਗੋ ਲਗਾਏ ਜਾਣ ਤੋਂ ਬਾਅਦ ਜੋ ਵਿਵਾਦ ਭਖਿਆ ਸੀ, ਉਹ ਹੁਣ ਖਤਮ ਹੋ ਚੁੱਕਿਆ ਹੈ। ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਅਤੇ ਹੋਰ ਜਥੇਬੰਦੀਆਂ ਦੀ ਮੌਜੂਦਗੀ ਵਿੱਚ ਵਿਧਾਇਕ ਜਸਬੀਰ ਸਿੰਘ ਸੰਧੂ ਨੇ ਆਸ਼ਰਮ ਵਿਖੇ ਪਹੁੰਚ ਕੇ ਮਾਫੀ ਮੰਗੀ। ਨਾਲ ਧੂਣਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ, ਗੁਰੂ ਗਿਆਨਨਾਥ ਆਸ਼ਰਮ ਦੇ ਮੁਖੀ ਸੰਤ ਗਿਰਧਾਰੀ ਨਾਥ ਅਤੇ ਧਰਮ ਗੁਰੂ ਆਦਰਸ਼ ਦੇ ਪ੍ਰਮੁੱਖ ਸ਼ੁਕਰਾਚਾਰਿਆ ਦਰਸ਼ਨ ਰਤਨ ਰਾਵਣ ਵੱਲੋਂ ਵਿਧਾਇਕ ਸੰਧੂ ਨੂੰ ਧਾਰਮਿਕ ਸਜ਼ਾ ਸੁਣਾਈ, ਜਿਸ ਦੇ ਤਹਿਤ 7 ਦਿਨ ਉਹ ਜੋੜੇ ਘਰ ਵਿੱਚ ਸੇਵਾ ਕਰਨਗੇ। ਇਸ ਮੌਕੇ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ADCP Harpal Singh, ACP Neeraj Kumar, Vinod Bitta, Punjab home guard ਦੇ ਕਮਾਂਡੈਂਟ ਜਸਕਰਨ ਸਿੰਘ, ਸੇਵਾਦਾਰ ਬਲਵੰਤ ਨਾਥ, ਕੁਮਾਰ ਦਰਸ਼ਨ, ਸਨੀ ਦਾਨਵ, ਓਮ ਪ੍ਰਕਾਸ਼ ਅਨਾਰੇ ਸਮੇਤ ਵੱਡੀ ਗਿਣਤੀ ਵਿੱਚ ਜਥੇਬੰਦੀਆਂ ਦੇ ਆਗੂ ਮੌਜੂਦ ਸਨ।
ਜੋ ਬੜੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਡਾਕਟਰ ਜਸਬੀਰ ਸਿੰਘ ਜੀ ਦਾ, ਉਹ ਅੱਜ ਪਾਵਨ ਵਾਲਮੀਕ ਤੀਰਥ ਦੇ ਉੱਤੇ ਉਹਨਾਂ ਨੂੰ ਧਾਰਮਿਕ ਜਿਹੜੀ ਉਹ ਸਜ਼ਾ ਲਾਈ ਗਈ ਆ, ਕਿਉਂਕਿ 7 ਦਿਨ ਵਾਸਤੇ ਉਹ ਜੋੜਿਆਂ ਦੀ ਸੇਵਾ ਜਿਹੜੀ ਉਹ 7 ਦਿਨ ਵਾਸਤੇ 1 ਘੰਟਾ ਰੋਜ਼ ਕਰੇਗਾ। ਇਸ ਕਰਕੇ ਸੰਗਤ ਨੂੰ ਕਹਿੰਦੇ ਆ ਕਿ ਹੁਣ ਉਹਨਾਂ ਨੂੰ ਜਿਹੜੀ ਉਹ ਧਾਰਮਿਕ ਜਿਹੜੀ ਉਹ ਸਜ਼ਾ ਲਾਈ ਗਈ ਆ।
ਜੋ ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਭੰਗ ਹੋਈ ਸੀ, ਜੋ ਕਿ ਇੱਕ ਐਮਐਲਏ ਨੇ ਝਾੜੂ ਦਾ ਲੋਗੋ ਮੰਦਰ ਤੇ ਲਾਇਆ ਸੀ, ਕਾਫੀ ਸੋਸ਼ਲ ਮੀਡੀਆ ਤੇ ਗੱਲ ਉੱਡਿਆ, ਲੋਕਾਂ ਵਿੱਚ ਰੋਸ, ਲੋਕਾਂ ਵਿੱਚ ਇਹਦਾ ਰੋਸ ਇਹੋ ਜਿਹਾ ਸੀ ਕਿ ਹਰ ਕੋਈ ਪ੍ਰਦਰਸ਼ਨ ਪ੍ਰਦਰਸ਼ਨ ਲਈ ਤਿਆਰ ਸੀ। ਲੇਕਿਨ ਸੰਤ ਸਮਾਜ ਨੇ ਇਹ ਨਿਰਣਾ ਲਿਆ ਕਿ ਉਹਨੂੰ 7 ਦਿਨ ਧਾਰਮਿਕ ਸਜ਼ਾ ਕੇ ਜੋੜੇ ਸਾਫ਼ ਕਰੇਗਾ। ਨਾਲ ਉਹਨਾਂ ਅੱਜ ਗੋਡੇ ਟੇਕ ਕੇ ਮਾਫੀ ਵੀ ਮੰਗੀ ਹੈ। ਨਾਲ ਜਿਹੜੇ 7 ਮੈਂਬਰ ਬਣੇ ਹੈ, ਉਹ ਸੰਤ ਸਮਾਜ ਨੇ ਇਹ ਗੱਲ ਕਹੀ ਕਿ ਸਾਨੂੰ ਮਨਜ਼ੂਰ ਨਹੀਂ, ਉਹ ਸੱਤੇ ਸੱਤੇ ਅਸਤੀਫਾ ਦੇਣ। ਸੰਤ ਸਮਾਜ ਦੀ ਰਜ਼ਾਮੰਦੀ ਦੇ ਨਾਲ ਉਹ ਜਿਹੜੀ ਸ਼ਰਾਈਨ ਬੋਰਡ ਦੀ ਕਮੇਟੀ ਬਣੇਗੀ। ਅਸੀਂ ਭਗਵਾਨ ਵਾਲਮੀਕੀ ਮਹਾਰਾਜ ਅਰਦਾਸ ਕਰਦੇ ਹਾਂ, ਇਹਦੀ ਮਰਿਆਦਾ ਨੂੰ ਕਾਇਮ ਰੱਖਣ ਦੇ ਵਾਸਤੇ ਹਰ ਕਦਮ ਚੁੱਕੇ ਜਾਣਗੇ।
ਪਵਿੱਤਰ ਸਥਾਨ ਵਾਲਮੀਕੀ ਤੀਰਥ ਦੇ ਸ਼ਰਾਈਨ ਬੋਰਡ ਦੇ ਮੈਂਬਰ ਬਣਨ ਤੇ ਮੇਰੇ ਸਮਰਥਕਾਂ ਵੱਲੋਂ ਜਿਹੜੇ ਫਲੈਕਸ ਬੋਰਡ ਲਗਾਏ ਸੀ, ਉਹਦੇ ਤੇ ਇਤਰਾਜ਼ ਮੇਰੇ ਭਾਈਚਾਰੇ ਵੱਲੋਂ ਸੀ ਥੋੜ੍ਹਾ ਜਿਹਾ, ਲੇਕਿਨ ਮੈਂ ਜਾਣੇ ਅਣਜਾਣੇ 'ਚ ਇਹ ਗਲਤੀ ਸਾਡੇ ਬੰਦਿਆਂ ਤੋਂ ਹੋ ਗਈ, ਜਿਹਦੀ ਮੈਂ ਜ਼ਿੰਮੇਵਾਰੀ ਸਮਝਦੇ ਹੋਏ ਭਗਵਾਨ ਜੀ ਦੇ ਚਰਨਾਂ 'ਚ ਨਤਮਸਤਕ ਹੋਏ ਹਾਂ ਤੇ ਇਸ ਗਲਤੀ ਦੇ ਅਹਿਸਾਸ ਵਜੋਂ ਮੁਆਫੀ ਮੰਗੀ ਹੈ ਤੇ ਸੰਤ ਸਮਾਜ ਨੂੰ ਇਹ ਭਰੋਸਾ ਦਵਾਇਆ ਕਿ ਮੈਂ ਜਾਂ ਮੇਰੇ ਸਮਰਥਕ ਅੱਗੇ ਤੋਂ ਇਹੋ ਜਿਹੀ ਕੋਈ ਵੀ ਜਿਹੜੀ ਫਲੈਕਸ ਬੋਰਡ ਦੀ ਜਿਹੜੀ ਗਲਤੀ ਹੈ ਜਾਂ ਹੋਰ ਵੀ ਕੋਈ ਜਿਹੜੀ ਆਪਣੇ ਕਿਸੇ ਸੱਜਣ ਦੇ, ਕਿਸੇ ਭਰਾ ਦੇ, ਕਿਸੇ ਭੈਣ ਦੇ, ਸਮਾਜ ਦੇ ਮੇਰੇ ਵੀਰ ਨੂੰ ਠੇਸ ਪਹੁੰਚਾਉਂਦੀ ਹੋਵੇ, ਉਹ ਨਹੀਂ ਕੀਤੀ ਜਾਊਗੀ।